ਜਿੱਥੇ ਲੱਗਿਆ ਹੋਊਗਾ ਉੱਥੇ ਮੱਛਰ ਨਹੀਂ ਆਊਗਾ।
ਅੱਛਾ ਜੀ।
ਹਾਂ, ਤੁਸੀਂ ਇਹਦੇ ਥੋੜੇ ਪੱਤੇ ਉਬਾਲ ਕੇ ਜੀ। ਆਪਦੇ ਪਿੰਡੇ ਤੇ ਲਾ ਲਓ ਹੱਥ, ਪਾਣੀ ਵਸੋ, ਮੱਛਰ ਤੁਹਾਡੇ ਲਵੇ ਨਹੀਂ ਲੱਗੂਗਾ।
ਵਾਹ ਜੀ ਵਾਹ, ਕਮਾਲ ਜੀ।
ਪੱਤਝੜੀ ਜਿਹੜੇ ਬੂਟੇ ਹੁੰਦੇ ਨੇ, ਜਿਸ ਤਰ੍ਹਾਂ ਹੁਣ ਦਸੰਬਰ ਸ਼ੁਰੂ ਹੋ ਜਾਣਾ, ਸਰਦੀ ਵਧਣੀ ਆ ਜੀ। ਉਹਨਾਂ ਨੇ ਪੱਤੇ ਝਾੜ ਦੇਣੇ ਨੇ।
ਜੀ ਸਰ।
ਉਦੋਂ ਬਾਅਦ ਉਹ ਨਿੰਦਰਾ ਅਵਸਥਾ ਦੇ ਵਿੱਚ ਚਲੇ ਜਾਂਦੇ ਨੇ।
ਹਾਂਜੀ।
ਉਹਨਾਂ ਦਾ ਕੋਈ ਵਾਧਾ ਨਹੀਂ ਹੁੰਦਾ, ਜਿਉਂ ਦੇ ਤਿਉਂ ਉਹ ਜ਼ਮੀਨ ਦੇ ਵਿੱਚ ਖੜੇ ਰਹਿੰਦੇ ਨੇ।
ਠੀਕ ਹੈ ਜੀ।
ਤੇ ਉਹਨਾਂ ਜਿਹੜਾ ਲਾਉਣ ਦਾ ਸਮਾਂ ਹੈਗਾ ਜੀ। ਉਹ ਹੈਗਾ ਜਨਵਰੀ, ਫਰਵਰੀ, ਮਾਰਚ।
ਜੀ।
ਤੇ ਉਸ ਤੋਂ ਬਾਅਦ ਦੂਜੇ ਹੈ ਸਦਾਬਹਾਰ। ਸਦਾਬਹਾਰ ਦੇ ਵਿੱਚ ਅੰਬ ਆ ਗਿਆ ਚੀਕੂ ਨਿੰਬੂ ਜਾਤੀ ਦੇ ਸਾਰੇ ਬੂਟੇ ਆ ਗਏ, ਜਿਵੇਂ ਕਿੰਨੂ, ਮੌਸਮੀ, ਮਾਲਟਾ, ਸੰਤਰਾ, ਮਿੱਠਾ, ਚਕੋਤਰਾ ਆਦਿ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਬਿਨਾ ਫਿਰ ਅਨਾਰ ਆ ਗਿਆ ਕਟਹਲ ਆ ਗਿਆ ਤੇ ਫਿਰ ਅਮਰੂਦ ਦੀਆਂ ਵੈਰਾਈਟੀਆਂ ਆ ਗਈਆਂ।
ਜੀ। ਜੀ। ਜੀ ਜੀ।
ਇਹ 10-15 ਵੈਰਾਈਟੀਆਂ ਨੇ ਜਿਹੜੀਆਂ ਇਹ ਅੱਜ ਕੱਲ੍ਹ ਲੱਗਣਗੀਆਂ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਜੀ ਧੂਰੀ ਤੋਂ ਮਲੇਰਕੋਟਲਾ ਰੋਡ ਤੇ ਪਿੰਡ ਸੰਘਾਲਾ 'ਚ ਪਹੁੰਚੇ ਹਾਂ ਅਸੀਂ। ਸੰਘਾਲਾ ਦੇ ਵਿੱਚ ਸੋਹਣੇ ਸੋਹਣੇ ਬੂਟੇ ਨੇ ਜੀ ਇਸ ਨਰਸਰੀ ਦੇ ਵਿੱਚ, ਕਿਉਂਕਿ ਹੁਣ ਮੌਸਮ ਹੈ ਜਿਹੜਾ ਬੂਟੇ ਲਗਾਉਣ ਦਾ ਸ਼ੁਰੂ ਹੋ ਗਿਆ ਹੈ। ਸਾਉਣ ਦਾ ਮਹੀਨਾ ਹੈ ਤੇ ਇਸੇ ਕਰਕੇ ਇਹਨਾਂ ਮਹੀਨਿਆਂ ਦੇ ਵਿੱਚ ਜਿਹੜੇ ਲਗਾਏ ਗਏ ਬੂਟੇ ਆ, ਉਹਨਾਂ ਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਵੀ ਕਾਫੀ ਗਹਿਰੀਆਂ ਹੁੰਦੀਆਂ ਨੇ। ਰਿਕਮੈਂਡ ਕੀਤਾ ਜਾਂਦਾ ਹੈ ਕਿ ਵੱਧ ਤੋਂ ਵੱਧ ਜਿਹੜੇ ਫਲਦਾਰ ਬੂਟੇ ਆ, ਹਰ ਤਰ੍ਹਾਂ ਦੇ ਬੂਟੇ ਆ ਨਾ ਜਿਹੜੇ, ਉਹ ਇਸ ਮਹੀਨੇ ਵਿੱਚ ਲਗਾਏ ਜਾਣ, ਇਹਨਾਂ ਦਿਨਾਂ 'ਚ ਲਗਾਏ ਜਾਣ। ਬਰਸਾਤ ਹੋਣ ਦੀ ਤਿਆਰੀ ਹੁੰਦੀ ਹੈ। ਪਰ ਸਭ ਤੋਂ ਸੋਹਣੀ ਗੱਲ ਇਹ ਹੈ ਕਿ ਬੜੇ ਪਿਆਰੇ ਜਿਹੇ ਸੱਜਣ ਨੇ ਜੋਗਾ ਸਿੰਘ ਜੀ, ਸਰਦਾਰ ਜੋਗਾ ਸਿੰਘ ਜੀ ਸਾਨੂੰ ਮਿਲੇ ਨੇ ਜੀ। ਉਹ ਇਹਨਾਂ ਬੂਟਿਆਂ ਦੇ ਬਾਰੇ ਸਾਰੀ ਉਮਰ ਦਾ ਉਹਨਾਂ ਦਾ ਤਜਰਬਾ ਹੈ। ਹਾਲਾਂਕਿ ਉਹ ਇਸ ਵਿਸ਼ੇ ਦੇ ਨਾਲ ਸਾਰੀ ਉਮਰ ਅਧਿਆਪਨ ਦੇ ਵਿੱਚ ਰਹੇ ਨੇ। ਉਹਨਾਂ ਖੁਦ ਅਧਿਐਨ ਵੀ ਕੀਤਾ ਤੇ ਅਧਿਆਪਨ ਵੀ ਕੀਤਾ। ਸਾਰੀ ਉਮਰ ਦਾ ਇਹਨਾਂ ਬੂਟਿਆਂ ਦਾ ਤਜਰਬਾ ਹੈ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਜੋਗਾ ਸਿੰਘ ਜੀ, ਸਵਾਗਤ ਤੁਹਾਡਾ ਅੱਜ ਦੇ ਪ੍ਰੋਗਰਾਮ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਇੱਥੇ ਨਰਸਰੀ ਦੇ ਵਿੱਚ ਪਹੁੰਚਣ ਤੇ ਜੀ ਤੁਹਾਡਾ।
ਜੀ। ਜੋਗਾ ਸਿੰਘ ਜੀ, ਤੁਸੀਂ ਪਹਿਲਾਂ ਅਧਿਆਪਨ ਦੇ ਵਿੱਚ ਰਹੇ ਹੋ, ਤੁਸੀਂ ਇਸ ਵਿਸ਼ੇ ਨੂੰ ਬੱਚਿਆਂ ਨੂੰ ਟੀਚ ਕੀਤਾ।
ਜੀ ਜੀ।
ਉਸ ਤੋਂ ਪਹਿਲਾਂ ਤੁਸੀਂ ਕੁਆਲੀਫਿਕੇਸ਼ਨ ਇਸ ਦੀ ਹਾਸਲ ਕੀਤੀ।
ਜੀ।
ਤੇ ਹੁਣ ਤੁਸੀਂ ਇੱਕ ਕਹਿ ਦਈਏ ਕਿ ਖੁੱਲੇ ਮਨ ਦੇ ਨਾਲ, ਖੁੱਲੇ ਦਿਲ ਦੇ ਨਾਲ ਇਹਨਾਂ ਬੂਟਿਆਂ 'ਚ, ਇਸ ਮਿੱਟੀ 'ਚ ਵਿਚਰ ਰਹੇ ਹੋ ਤੁਸੀਂ।
ਜੀ ਬਿਲਕੁਲ। ਸੋ ਇਸ ਤਰ੍ਹਾਂ ਜੀ, ਮੇਰੀ ਕੁਆਲੀਫਿਕੇਸ਼ਨ ਬੀਐਸਸੀ ਐਗਰੀਕਲਚਰ ਹੈ।
ਜੀ।
ਪਹਿਲਾਂ 5 ਸਾਲ ਅਸੀਂ ਪੜ੍ਹਾਈ ਕੀਤੀ।
ਜੀ।
ਫਿਰ ਐਜ਼ ਐਗਰੀਕਲਚਰ ਮਾਸਟਰ ਮੈਂ ਪੰਜਾਬ ਸਕੂਲ ਦੇ ਵਿੱਚ ਜਿਹੜਾ ਹੈ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜੁਆਇਨ ਕੀਤਾ।
ਜੀ।
ਤੇ 38 ਸਾਲ ਜਿਹੜਾ ਹੈਗਾ ਬੱਚਿਆਂ ਨੂੰ ਐਗਰੀਕਲਚਰ ਹੀ ਪੜ੍ਹਾਈ ਆ।
ਕਿਆ ਬਾਤ ਹੈ ਜੀ।
ਸੋ ਇਸ ਵਿਸ਼ੇ ਦੀ ਜਾਣਕਾਰੀ ਹੋਣ ਕਰਕੇ ਅਸੀਂ 2010 ਦੇ ਵਿੱਚ ਆਪਣੀ ਨਰਸਰੀ ਜਿਹੜੀ ਧੂਰੀ ਵਿਖੇ ਬਣਾਈ ਤੇ ਮੈਂ ਬੇਟੇ ਨੂੰ ਕੰਮ ਸ਼ੁਰੂ ਕਰਾਇਆ ਇਹ।
ਜੀ। ਠੀਕ ਹੈ ਜੀ।
ਹਾਲਾਂਕਿ ਬੇਟੇ ਨੇ ਐਮਏ ਕਰ ਲਈ ਸੀਗੀ ਪਰ ਮੈਨੂੰ ਸਾਥੀਆਂ ਨੇ, ਸਾਡੇ ਵੈਲ ਵਿਸ਼ਰਸ ਨੇ ਜਿਹੜੇ, ਉਹਨਾਂ ਨੇ ਸਲਾਹ ਦਿੱਤੀ।
ਜੀ। ਜੀ।
ਸਾਡੇ ਮਿੱਤਰ ਸੀ ਡਾਕਟਰ ਰਿਸ਼ੀਪਾਲ ਸਿੰਘ ਸਾਡੇ SDM ਸੀਗੇ ਜੀ।
ਜੀ।
ਤੇ ਉਹਨਾਂ ਨਾਲ ਮੇਰਾ ਵਧੀਆ ਪ੍ਰੇਮ ਸੀ। ਅੱਜ ਕੱਲ੍ਹ ਉਹ PAU ਦੇ ਰਜਿਸਟਰਾਰ ਵੀ ਨੇ।
ਵਾਹ, ਠੀਕ ਹੈ।
ਤੇ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਵੀ ਤੁਸੀਂ ਕੁਆਲੀਫਾਈਡ ਹੋ, ਹਾਂ, ਵੀ ਇਹ ਕੰਮ ਸ਼ੁਰੂ ਕਰੋ।
ਠੀਕ ਹੈ ਜੀ।
ਤੇ ਉਹਨਾਂ ਦੀ ਸਲਾਹ ਦੇ ਨਾਲ ਅਸੀਂ ਕੰਮ ਸ਼ੁਰੂ ਕੀਤਾ ਤੇ ਰੱਬ ਦੀ ਕਿਰਪਾ ਨਾਲ ਅੱਜ ਬਹੁਤ ਵਧੀਆ ਕੰਮ ਚੱਲ ਰਿਹਾ। ਤੇ ਬਸ ਮੇਰੀ ਇੱਕ ਤਮੰਨਾ ਸੀਗੀ ਵੀ ਆਪਾਂ ਆਪਣੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਵੀ ਵਧੀਆ ਤੋਂ ਵਧੀਆ ਜਿਹੜੇ ਫਰੂਟ Plants ਨੇ ਉਹ ਦਈਏ, ਤਾਂ ਕਿ ਉਹਨਾਂ ਦੀ ਸਿਹਤ ਬਣੀ ਰਹੇ।
ਜੀ, ਤੁਸੀਂ ਨੇਮ ਵੀ ਉਸੇ ਤਰ੍ਹਾਂ ਦਾ ਰੱਖਿਆ, ਨੇਚਰ ਵਿਊ, ਹੈ ਨਾ ਜੀ?
ਹਾਂ, ਬਸ ਮੈਂ ਸਕੂਲ ਦੇ ਵਿੱਚ ਵੀ ਹਰਬਲ ਗਾਰਡਨ ਬਣਾਇਆ ਸੀਗਾ ਜੀ।
ਅੱਛਾ, ਅੱਛਾ।
ਉਹਦੇ ਵਿੱਚ 55 ਕਿਸਮ ਦੇ ਜਿਹੜੇ ਹਰਬਲ Plants ਸੀਗੇ ਜੀ। ਜਿਹੜੀ ਸਾਡੀ ਸਿਹਤ ਨਾਲ ਸੰਬੰਧਿਤ ਸੀ। ਜੀ। ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਹੋਰ ਕਿਤੋਂ ਨਹੀਂ ਮਿਲਦੀਆਂ।
ਜੀ।
ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜੇ ਆਪਾਂ ਦੇਖੀਏ, ਸਾਡੇ ਰਿਸ਼ੀ ਮੁਨੀ ਸੀਗੇ, ਵੈਦ ਸੀਗੇ, ਉਹ ਸਾਰੇ ਜਿਹੜਾ ਵੀ ਉਪਚਾਰ ਕਰਦੇ ਸੀਗੇ, ਜੀ। ਉਹ ਜੜੀਆਂ ਬੂਟੀਆਂ ਨਾਲ ਹੀ ਕਰਦੇ ਸੀਗੇ।
ਠੀਕ ਹੈ।
ਸੋ ਲੋੜ ਆ ਵੀ ਸਾਨੂੰ ਮਤਲਬ ਮੁੜ ਕੇ ਉਸ ਪਾਸੇ ਆਉਣ ਦੀ। ਸੋ ਮੈਂ ਬੱਚਿਆਂ ਨੂੰ ਵੀ ਇਹਨਾਂ ਸੰਬੰਧੀ ਜਾਣਕਾਰੀ ਦਿੰਦਾ ਰਿਹਾ, time to time herbal garden ਬਣਾਇਆ।
ਜੀ।
ਤੇ ਫਿਰ ਜਦੋਂ ਇਸ ਪ੍ਰੋਫੈਸ਼ਨ ਦੇ ਵਿੱਚ ਮੈਂ ਜਨਵਰੀ 18 ਚ ਰਿਟਾਇਰ ਹੋ ਕੇ ਇੱਥੇ ਸੈਟਅਪ ਅਸੀਂ ਕਰ ਲਿਆ ਆਪਣਾ।
ਜੀ।
ਤੇ ਇਹਦੇ ਵਿੱਚ ਨਰਸਰੀ ਦੇ ਵਿੱਚ ਅਸੀਂ ਹਰਬਲ ਪਲਾਂਟ ਤੇ ਜ਼ਿਆਦਾ ਜ਼ੋਰ ਮੈਂ ਫਰੂਟ Plants ਦੋਵਾਂ ਦੇ ਉੱਤੇ ਜ਼ੋਰ ਦਿੱਤਾ, ਕਿਉਂਕਿ ਸਿੱਧੀ ਡਾਇਰੈਕਟਲੀ ਇਹ ਜਿਹੜੇ ਨੇ ਸਾਡੀ ਸਿਹਤ ਨਾਲ ਸੰਬੰਧਿਤ ਨੇ।
ਜੀ, ਮੈਂ ਸਰ ਇਹ ਮਹਿਸੂਸ ਕਰ ਰਿਹਾ, ਜਦੋਂ ਨਾ ਬੰਦਾ ਇਹਨਾਂ ਬੂਟਿਆਂ ਦੇ ਨਾਲ ਜੁੜਿਆ ਹੁੰਦਾ ਹੈ, ਖੇਤੀ ਤਾਂ ਚਲੋ ਆਪਾਂ ਵੈਸੇ ਵੀ ਕਰਦੇ ਹਾਂ, ਪੰਜਾਬ ਦੇ ਲੋਕ ਖੇਤੀ ਪ੍ਰਧਾਨ ਸੂਬਾ, ਆਪਾਂ ਖੇਤੀ ਕਰਦੇ ਹਾਂ।
ਹਾਂਜੀ, ਹਾਂਜੀ।
ਇਹਨਾਂ ਬੂਟਿਆਂ ਨਾਲ ਜਾਂ ਇਹਨਾਂ ਹਰਬਲ ਦੇ ਨਾਲ ਜਦੋਂ ਅਸੀਂ ਜੁੜ ਜਾਂਦੇ ਹਾਂ, ਮੰਨ ਲਓ ਐਜ਼ ਅ ਪ੍ਰੋਫੈਸ਼ਨ ਵੀ ਜੁੜ ਜਾਂਦੇ ਹਾਂ, ਇਹਨਾਂ ਦਾ ਅਸਰ ਮੇਰੇ ਖਿਆਲ 'ਚ ਸਾਡੀ ਦਿੱਖ ਤੇ ਸਾਡੇ ਸੁਭਾਅ ਤੇ ਵੀ ਪੈਂਦਾ ਹੈ।
ਬਿਲਕੁਲ ਪੈਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਕਿਉਂਕਿ ਜਦੋਂ ਅਸੀਂ ਇੱਥੇ ਪੌਦਿਆਂ ਦੇ ਵਿੱਚ ਰਹਿੰਦੇ ਹਾਂ, ਇਹਨਾਂ ਦੀ ਆਬੋ ਹਵਾ ਆਉਂਦੀ ਹੈ, ਕਿਸੇ ਦੇ ਵਿੱਚੋਂ ਕੋਈ ਵੇਵਜ਼ ਨਿਕਲਦੀਆਂ, ਕਿਸੇ ਚੋਂ ਕੋਈ ਵੇਵਜ਼ ਨਿਕਲਦੀਆਂ ਨੇ, ਤਾਂ ਇਹਨਾਂ ਸਾਡੇ ਸਰੀਰ ਦੇ ਉੱਤੇ ਪੋਜ਼ਿਟਿਵ ਅਸਰ ਪੈਂਦਾ।
ਉਹ ਮੈਂ ਫੀਲ ਕਰ ਰਿਹਾ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ ਨਾ।
ਹਾਂਜੀ, ਹਾਂਜੀ।
ਮੈਨੂੰ ਉਹ ਮਹਿਸੂਸ ਹੋ ਰਿਹਾ ਵੀ ਉਹ ਕਿਤੋਂ ਨਾ ਕਿਤੋਂ ਵੇਵਜ਼ ਨੇ ਜਿਹੜੀਆਂ, ਤਰੰਗਾਂ ਨੇ, ਬੂਟਿਆਂ ਵਾਲੀਆਂ, ਪੌਦਿਆਂ ਵਾਲੀਆਂ, ਔਸ਼ਧੀ ਵਾਲੀਆਂ ਕਹਿ ਦਈਏ, ਉਹ ਅਫੈਕਟ ਕਰਦੀਆਂ ਨੇ। ਮਹਿਸੂਸ ਹੋ ਜਾਂਦਾ ਜਦੋਂ ਕੋਈ ਬੰਦੇ ਨਾਲ ਗੱਲ ਕਰਦੇ ਆ।
ਮਤਲਬ ਆਪਾਂ ਕਈ ਪੌਦਿਆਂ ਦੇ ਵਿੱਚ ਜਾਂਦੇ ਹਾਂ, ਉਹਨਾਂ ਵਿੱਚ ਖੁਸ਼ਬੂ ਆਉਂਦੀ ਆ, ਜਿਹੜੀ ਸਾਡੇ ਮਨ ਨੂੰ ਭਾ ਜਾਂਦੀ ਆ ਤੇ ਉਹਦਾ ਸਾਡੀ ਸਿਹਤ ਦੇ ਉੱਤੇ ਬੜਾ ਪੋਜ਼ਿਟਿਵ ਅਸਰ ਹੈਗਾ।
ਜੀ।
ਹੁਣ ਤੁਸੀਂ ਦੇਖੋ, ਇਹ ਸੁਬਹ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਰਹਿਣਾ, ਹਾਂ, ਤੇ ਪੂਰੀ ਆਕਸੀਜਨ ਦੇ ਵਿੱਚ ਅਸੀਂ ਰਹਿੰਦੇ ਹਾਂ।
ਜੀ, ਜੀ। ਨਾਲੇ ਜਿੱਥੇ ਪ੍ਰਸੰਨ ਹੋ ਕੇ ਨਾ, ਖੁਸ਼ ਹੋ ਕੇ ਬੰਦਾ ਬੈਠਾ ਰਵੇ, ਉਹ ਆਪਣਾ ਪ੍ਰੋਫੈਸ਼ਨ ਵੀ ਹੋਵੇ, ਤੇ ਉਹ ਫਿਰ ਅਲੱਗ ਹੀ ਇੱਕ ਸਕੂਨ ਹੁੰਦਾ ਮਨ ਨੂੰ।
ਸਕੂਨ ਹੁੰਦਾ, ਮਤਲਬ ਸੈਟਿਸਫੈਕਸ਼ਨ ਹੁੰਦੀ ਆ।
ਹਾਂਜੀ।
ਕੋਈ ਵੀ ਕੰਮ ਆਪਾਂ ਜਿਹੜਾ ਦਿਲੋਂ ਕਰਦੇ ਆ, ਉਹਦੇ ਵਿੱਚ ਹੀ ਸਾਨੂੰ ਕਾਮਯਾਬੀ ਮਿਲਦੀ ਹੈ।
ਜੀ, ਜੀ।
ਇੱਕ ਕੰਮ ਆ ਵੀ ਧੱਕੇ ਨਾਲ ਕੀਤਾ ਜਾਵੇ, ਇੱਕ ਹੁੰਦਾ ਵੀ ਆਪਦੇ ਮਤਲਬ ਮਨ ਨਾਲ ਕੀਤਾ ਜਾਂਦਾ, ਉਹ ਕੰਮ ਵਧੀਆ ਵੀ ਹੋਊਗਾ, ਤੁਹਾਨੂੰ ਆਊਟਪੁੱਟ ਵੀ ਮਿਲੂਗੀ ਤੇ ਤੁਹਾਡੀ ਸਿਹਤ ਤੇ ਵੀ ਉਹਦਾ ਚੰਗਾ ਅਸਰ ਪਊਗਾ।
<laughs> ਤੇ ਸਰਦਾਰ ਜੋਗਾ ਸਿੰਘ ਜੀ, ਗੱਲ ਇਉਂ ਆ ਕਿ ਹੁਣ ਬਰਸਾਤਾਂ ਸ਼ੁਰੂ ਹੋਣ ਵਾਲੀਆਂ ਨੇ ਆਪਣੇ ਇਲਾਕੇ 'ਚ, ਬਰਸਾਤਾਂ ਹਰ ਸਾਲ ਆਉਂਦੀਆਂ ਨੇ।
ਜੀ।
ਤੇ ਲੋਕਾਂ ਦੇ ਮਨਾਂ 'ਚ ਬੜਾ ਚਾਅ ਹੁੰਦਾ ਹੈ, ਉਹਨਾਂ ਨੇ ਵੀ ਸਿਲੈਕਟ ਕੀਤੇ ਹੁੰਦੇ ਆ ਕਿ ਅਸੀਂ ਫਲਦਾਰ ਬੂਟੇ ਜਾਂ ਆਹ ਵੰਨਗੀ ਦੇ ਬੂਟੇ ਆ ਜਿਹੜੇ ਉਹ ਖਰੀਦਣੇ ਆ, ਲਗਾਉਣੇ ਆ।
ਜੀ।
ਤੇ ਸਰ, ਕਿਹੜੇ ਬੂਟੇ ਆ ਜੀ ਇਹਨਾਂ ਦਿਨਾਂ 'ਚ ਜਿਹੜੇ ਲਗਾਏ ਜਾ ਸਕਦੇ ਆ, ਫਲਦਾਰ ਬੂਟਿਆਂ ਦੀ ਗੱਲ ਕਰੀਏ। ਉਹ ਤੋਂ ਪਹਿਲਾਂ ਜੀ, ਇੱਕ ਮੈਂ ਥੋੜ੍ਹੀ ਜਿਹੀ ਗੁਸਤਾਖੀ ਚਾਹਾਂਗਾ, ਉਹ ਤੋਂ ਪਹਿਲਾਂ ਇੱਕ ਬੜੀ ਖਾਸ ਚੀਜ਼ ਆ ਜੀ, ਉਹ ਦਿਖਾ ਦਈਏ। ਉਹ ਹੈਗਾ ਕਿ ਮੱਛਰ ਦੀ ਬੜੀ ਦਿੱਕਤ ਹੁੰਦੀ ਆ ਗਰਮੀਆਂ 'ਚ, ਮੱਛਰ ਮੱਖੀ ਦੀ। ਇਹਨਾਂ ਕੋਲ ਇੱਕ ਅਲੱਗ ਜਿਹੀ ਤਰ੍ਹਾਂ ਦੇ ਬੂਟੇ ਆ। ਤੇ ਸਰਦਾਰ ਜੋਗਾ ਸਿੰਘ ਜੀ, ਇਹਨਾਂ ਬਾਰੇ ਜਾਣਕਾਰੀ ਦਿਓ ਜੀ, ਜੇਕਰ ਮੱਛਰ ਘਰੋਂ ਭਜਾਉਣਾ ਹੈ ਤਾਂ ਫਿਰ ਆਹ ਕੀ ਵੈਰਾਈਟੀ ਆ ਜੀ?
ਇਹ ਸਿਟਰੋਨੈਲਾ ਹੈ ਜੀ।
ਅੱਛਾ ਜੀ।
ਹਾਂ, ਸਿਟਰੋਨੈਲਾ ਜਿਹੜਾ ਹੈਗਾ, ਇਹਦਾ ਮਤਲਬ ਕਿ ਯੂਜ਼ ਜਿਹੜਾ ਹੈਗਾ ਆਪਣੇ ਕਾਸਮੈਟਿਕਸ ਦੇ ਵਿੱਚ ਵੀ ਹੁੰਦਾ, ਤੇਲ ਕੱਢ ਕੇ।
ਅੱਛਾ ਜੀ।
ਬਾਕੀ ਤੁਸੀਂ ਜਿੱਥੇ ਲੱਗਿਆ ਹੋਊਗਾ ਉੱਥੇ ਮੱਛਰ ਨਹੀਂ ਆਊਗਾ।
ਅੱਛਾ ਜੀ।
ਹਾਂ, ਤੁਸੀਂ ਇਹਦੇ ਥੋੜ੍ਹੇ ਪੱਤੇ ਉਬਾਲ ਕੇ ਆਪਦੇ ਪਿੰਡੇ ਤੇ ਲਾ ਲਓ ਹੱਥ, ਪਾਣੀ ਵਸੋ, ਮੱਛਰ ਤੁਹਾਡੇ ਲਵੇ ਨਹੀਂ ਲੱਗੂਗਾ।
ਜੀ। ਵਾਹ ਜੀ ਵਾਹ, ਕਮਾਲ ਹੈ।
ਹਾਂਜੀ।
ਅੱਛਾ, ਮੱਛਰ ਵਾਲੀ ਸਮੱਸਿਆ ਹੱਲ ਹੋ ਜਾਂਦੀ ਹੈ। ਕਿੰਨੇ ਕੁ ਬੂਟੇ ਘਰੇ ਲਿਜਾਏ ਜਾ ਸਕਦੇ ਆ, ਲਗਾਏ ਜਾ ਸਕਦੇ ਆ?
ਦੋ ਸਫੀਸ਼ੀਐਂਟ ਨੇ ਜੀ।
ਠੀਕ ਆ ਜੀ।
ਦੋ ਤੋਂ ਤਿੰਨ ਬੂਟੇ ਸਫੀਸ਼ੀਐਂਟ ਨੇ।
ਤੇ ਕਿੰਨਾ ਕੁ ਉੱਚਾ ਹੋ ਜਾਂਦਾ ਜੀ ਇਹ?
ਇਹ ਤਾਂ ਮਤਲਬ ਸੜਕੜੇ ਵਾਂਗੂ ਹੁੰਦੇ, ਵੱਡਾ ਹੋ ਜਾਂਦਾ, ਇਹਨੂੰ ਕੱਟ ਕੇ ਰੱਖੋ ਤੁਸੀਂ।
ਅੱਛਾ।
ਹਾਂ, ਚੱਲੀ ਜਾਂਦਾ ਇਹ, ਕੋਈ ਦਿੱਕਤ ਨਹੀਂ।
ਇਹਦਾ ਮਤਲਬ ਇਹ ਹੋਇਆ ਜਿਵੇਂ ਘਰਾਂ 'ਚ ਨਾ ਮੰਨ ਲਓ ਅਸੀਂ ਇਹ ਕਰਦੇ ਆਂ ਵੀ ਕੁਛ ਬਾਜ਼ਾਰ 'ਚੋਂ ਲੈ ਤਾਂ ਆਉਂਦੇ ਆਂ ਅਸੀਂ ਮੱਛਰ ਭਜਾਉਣ ਲਈ, ਉਹਦੀ ਸਵਿੱਚ 'ਚ ਵੀ ਅਸੀਂ ਫਿਕਸ ਕਰ ਦਿੰਦੇ ਆਂ, ਪਰ ਉਹ ਸਾਡੀ ਸਿਹਤ ਤੇ ਅਸਰ
ਸਿਹਤ ਤੇ ਮਾੜਾ ਅਸਰ ਪੈਂਦਾ ਕਿ ਉਹਦੇ ਵਿੱਚ ਫਿਊਮਸ ਨਿਕਲਦੇ ਨੇ, ਇਨਹੇਲੇਸ਼ਨ ਨਾਲ ਸਾਡੇ ਅੰਦਰ ਜਾਂਦੇ ਨੇ। ਐਕਚੁਅਲੀ ਹੈ ਤਾਂ ਉਹ ਕੈਮੀਕਲ ਨੇ।
ਕੈਮੀਕਲ ਹੈ ਜਿਹੜਾ ਜੀ। ਅੱਛਾ ਸਰ, ਇਹਨਾਂ ਦਾ ਫਿਰ ਪ੍ਰਾਈਸ ਕੀ ਕੀ ਹੁੰਦਾ ਜੀ ਲਗਭਗ?
ਨੈਚੁਰਲ ਨਹੀਂ ਹੈਗੇ ਉਹ। 50 ਕੁ ਰੁਪਏ ਦਾ ਪੌਦਾ ਹੁੰਦਾ ਜੀ।
ਇਹਦਾ ਮਤਲਬ 100 ਰੁਪਏ 'ਚ ਦੋ ਬੂਟੇ ਘਰੇ ਲਾ ਲਵੇ, ਮੱਛਰ ਤੋਂ ਬਚਿਆ ਰਹਿੰਦਾ ਹੈ ਨਾ ਜੀ।
ਆਰਾਮ ਨਾਲ ਲੱਗਦੇ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਫਲਾਂ ਵਾਲੇ ਬੂਟਿਆਂ ਦੀ।
ਹਾਂ, ਫਲਾਂ ਦੇ ਵਿੱਚ ਸਰ ਗੱਲ ਇਹ ਹੈਗੀ ਆ ਵੀ ਫਲਾਂ ਵਾਲੇ ਬੂਟੇ ਨੇ ਜਿਹੜੇ ਦੋ ਪ੍ਰਕਾਰ ਦੇ ਹੁੰਦੇ ਨੇ।
ਜੀ।
ਇੱਕ ਹੁੰਦੇ ਨੇ ਸਦਾਬਹਾਰ ਬੂਟੇ।
ਜੀ।
ਇੱਕ ਹੁੰਦੇ ਨੇ ਪੱਤਝੜੀ ਬੂਟੇ।
ਠੀਕ ਹੈ ਜੀ।
ਪੱਤਝੜੀ ਜਿਹੜੇ ਬੂਟੇ ਹੁੰਦੇ ਨੇ, ਜਿਸ ਤਰ੍ਹਾਂ ਹੁਣ ਦਸੰਬਰ ਸ਼ੁਰੂ ਹੋ ਜਾਣਾ, ਸਰਦੀ ਵਧਣੀ ਆ, ਉਹਨਾਂ ਨੇ ਪੱਤੇ ਝਾੜ ਦੇਣੇ ਨੇ।
ਜੀ। ਜੀ ਸਰ।
ਉਦੋਂ ਬਾਅਦ ਉਹ ਨਿੰਦਰਾ ਅਵਸਥਾ ਦੇ ਵਿੱਚ ਚਲੇ ਜਾਂਦੇ ਨੇ।
ਹਾਂਜੀ।
ਉਹਨਾਂ ਦਾ ਕੋਈ ਵਾਧਾ ਨਹੀਂ ਹੁੰਦਾ, ਜਿਉਂ ਦੇ ਤਿਉਂ ਉਹ ਜ਼ਮੀਨ ਦੇ ਵਿੱਚ ਖੜੇ ਰਹਿੰਦੇ ਨੇ।
ਠੀਕ ਹੈ ਜੀ।
ਤੇ ਉਹਨਾਂ ਦਾ ਜਿਹੜਾ ਲਾਉਣ ਦਾ ਸਮਾਂ ਹੈਗਾ, ਉਹ ਹੈਗਾ ਜਨਵਰੀ, ਫਰਵਰੀ, ਮਾਰਚ।
ਜੀ। ਜੀ ਸਰ, ਬਿਲਕੁਲ ਜੀ।
ਕਿਉਂਕਿ ਜੇ ਅਸੀਂ ਜਨਵਰੀ ਜਾਂ ਦਸੰਬਰ ਚ ਲਾਉਂਦੇ ਆ, ਤਾਂ ਅਸੀਂ ਆਹ ਜੜ੍ਹਾਂ ਉਹਦੀਆਂ ਪੁੱਟ ਕੇ ਸਿੱਧੀਆਂ ਡਾਇਰੈਕਟ ਲਾ ਸਕਦੇ ਆ।
ਜੀ ਜੀ। ਠੀਕ।
ਉਹਦਾ ਨਵਾਂ ਫੁਟਾਰਾ ਸ਼ੁਰੂ ਹੋਣ ਤੋਂ ਪਹਿਲਾਂ, ਜਦੋਂ ਕਿ ਉਹ ਜਾਗਣ ਲੱਗਣ।
ਹਾਂ, ਨਵੇਂ ਮੌਸਮ 'ਚ ਜਾ ਕੇ।
ਤੇ ਉਹਨਾਂ ਦੇ ਵਿੱਚ ਸਾਡੇ ਕੋਲ ਆ ਜਾਂਦਾ ਆੜੂ।
ਠੀਕ ਹੈ ਜੀ।
ਤੇ ਆਲੂ ਬੁਖਾਰਾ, ਨਾਸ਼ਪਾਤੀ, ਬੱਗੂ ਗੋਸ਼ਾ, ਸੇਬ, ਅੰਗੂਰ, ਜਾਪਾਨੀ ਫਰੂਟ, ਜੀ। ਪੈਕਨ ਨਟ, ਅਖਰੋਟ, ਇਹ 10-12 ਵੈਰਾਈਟੀਆਂ, 15 ਵੈਰਾਈਟੀਆਂ ਨੇ ਜਿਹੜੀਆਂ, ਇਹ ਉਦੋਂ ਲੱਗਣੀਆਂ ਨੇ।
ਵਾਹ, ਕਿਉਂਕਿ ਨਾ ਹੁਣ ਨਾ ਚੁੱਕੇ ਜਾਣ, ਉਹ ਉਦੋਂ ਬੈਟਰ ਰਹਿੰਦੇ ਆ,
ਹਾਂ, ਹੁਣ ਸਾਡੇ ਕੋਲ ਕਸਟਮਰ ਆਉਂਦੇ ਨੇ, ਮੰਗਦੇ ਨੇ, ਮੈਂ ਦਿੰਦਾ ਨਹੀਂ।
ਜੀ ਜੀ। ਹਾਂ, ਇਹ ਵੀ ਬਹੁਤ ਵੱਡੀ ਗੱਲ ਆ।
ਹਾਂ, ਕਿਉਂਕਿ ਦੇਖੋ ਅਗਲੇ ਇੱਕ ਰੀਝ ਹੁੰਦੀ ਆ।
ਜੀ ਜੀ।
ਜਾ ਕੇ ਬੂਟਾ ਸੁੱਕ ਜੇ, ਕਿਉਂ ਸੀਜ਼ਨ ਹੀ ਨਹੀਂ ਹੈ ਜਦੋਂ।
ਹਾਂ, ਜਿਹਦਾ ਮੌਸਮ ਹੀ ਨਹੀਂ ਹੈ, ਬੰਦਾ ਖਰਚਾ ਕਰ ਬੈਠੇ।
ਮੌਸਮ ਹੀ ਨਹੀਂ। ਹਾਂ ਨਾ, ਆਪਾਂ ਉਹ ਕੰਮ ਹੀ ਨਹੀਂ ਕਰਨਾ।
ਵਾਹ, ਬਹੁਤ ਵੱਡੀ
ਤੇ ਉਸ ਤੋਂ ਬਾਅਦ ਦੂਜੇ ਆਉਂਦੇ ਸਦਾਬਹਾਰ। ਸਦਾਬਹਾਰ ਦੇ ਵਿੱਚ ਅੰਬ ਆ ਗਿਆ।
ਜੀ।
ਚੀਕੂ।
ਜੀ।
ਨਿੰਬੂ ਜਾਤੀ ਦੇ ਸਾਰੇ ਬੂਟੇ ਆ ਗਏ, ਜਿਵੇਂ ਕਿੰਨੂ, ਮੌਸੰਮੀ, ਮਾਲਟਾ, ਸੰਤਰਾ, ਮਿੱਠਾ, ਚਕੋਤਰਾ ਆਦਿ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਬਿਨਾਂ ਫਿਰ ਅਨਾਰ ਆ ਗਿਆ।
ਜੀ।
ਕਟਹਲ ਆ ਗਿਆ ਤੇ ਫਿਰ ਅਮਰੂਦ ਦੀਆਂ ਵੈਰਾਈਟੀਆਂ ਆ ਗਈਆਂ।
ਜੀ। ਜੀ ਜੀ।
ਇਹ 10-15 ਵੈਰਾਈਟੀਆਂ ਨੇ ਜਿਹੜੀਆਂ ਇਹ ਅੱਜ ਕੱਲ੍ਹ ਲੱਗਣਗੀਆਂ।
ਠੀਕ ਹੈ ਜੀ। ਇਹ ਮੇਰੇ ਖਿਆਲ 'ਚ ਇਹ ਹਾਂਜੀ, ਜੁਲਾਈ ਅਗਸਤ ਤੱਕ ਲਗਾਏ ਜਾ ਸਕਦੇ ਆ।
ਤੋ ਇਹਨਾਂ ਨੂੰ ਹੁਣੇ ਲਾਉਣ ਦਾ ਫਾਇਦਾ। ਆਹ ਨਹੀਂ, ਇਹ ਆਪਾਂ ਆਮ ਕਹਿੰਦੇ ਨਾ ਸਾਉਣ ਦੇ ਮਹੀਨੇ 'ਚ ਲੱਗਦੇ ਨੇ, ਉਦੋਂ ਕਹਿਣ ਦਾ ਭਾਵ ਇਹ ਹੁੰਦਾ ਵੀ ਮੌਸਮ ਠੀਕ ਹੋ ਜਾਂਦਾ ਤੇ ਬਰਸਾਤਾਂ ਸ਼ੁਰੂ ਹੁੰਦੀਆਂ, ਬੂਟਾ ਨਾਲ ਦੀ ਨਾਲ ਜੜਿਆ ਜਾਂਦਾ ਜਦੋਂ ਆਪਾਂ ਲਾਉਂਦੇ ਆ।
ਹਾਂਜੀ ਹਾਂ ਜੀ। ਜੀ। ਠੀਕ ਹੈ ਜੀ।
ਤੇ ਅਗਸਤ ਸਤੰਬਰ ਜਿਹੜਾ ਹੈਗਾ ਦਾ ਮੇਨ ਸੀਜ਼ਨ ਆ, ਅਪ ਟੂ ਸਤੰਬਰ ਤੱਕ ਆਪਾਂ ਇਹਨਾਂ ਨੂੰ ਲਗਾ ਸਕਦੇ ਆ, ਕੋਈ ਦਿੱਕਤ ਨਹੀਂ ਹੈ।
ਅੱਛਾ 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 ਜੀ। ਠੀਕ ਹੈ ਜੀ।
ਸੋ ਹੁਣ ਵੀ ਸਮਾਂ ਹੋਇਆ, ਬਰਸਾਤ ਪੈ ਗਈ, ਟੈਂਪਰੇਚਰ ਤਾਂ ਓਨਾ ਹੈ ਨਹੀਂ, ਬਟ ਹੁਮਸ ਹੈਗੀ ਆ ਤੇ ਇਹਦੇ ਵਿੱਚ ਵੀ ਬੂਟੇ ਚੰਗੀ ਤਰ੍ਹਾਂ ਚੱਲ ਪੈਂਦੇ ਨੇ।
ਜੀ ਜੀ। ਹਾਂ
ਐਕਚੁਅਲੀ ਜਿਹੜਾ ਸਮਾਂ ਹੈਗਾ ਅਗਸਤ, ਸਤੰਬਰ ਤੇ ਮਿਡ ਆਫ ਅਕਤੂਬਰ ਤੱਕ ਆਪਾਂ ਜਾ ਸਕਦੇ।
ਜੀ।
ਕੋਈ ਸਰਦੀ ਆਪਣੇ ਲੇਟ ਪੈਂਦੀ ਆ, ਸਰਦੀ ਅਗਾਂਹ ਜਾ ਕੇ ਜਨਵਰੀ ਚ ਹੁੰਦੀ ਆ, ਉਦੋਂ ਤੱਕ ਜਿਹੜੇ ਬੂਟੇ ਨੇ ਉਹ ਐਸਟੈਬਲਿਸ਼ ਹੋ ਜਾਂਦੇ ਨੇ ਤੇ ਪਾਲਾ ਪੈਂਦਾ ਵੀ ਉਹ ਝੱਲ ਲੈਂਦੇ।
ਹਾਂ ਬਿਲਕੁਲ ਜੀ, ਦਸੰਬਰ ਤੋਂ ਬਾਅਦ ਹੀ। ਠੀਕ ਹੈ
ਜਿਸ ਤਰ੍ਹਾਂ ਆਪਾਂ ਪਿਛਲੇ ਸਮੇਂ ਦੇਖਿਆ ਵੀ ਸਰਦੀ ਬਹੁਤ ਪਈ, 32-33 ਦਿਨ ਧੁੱਪੇ ਨਹੀਂ ਨਿਕਲੀ, ਉਸ ਸਮੇਂ ਦੇ ਵਿੱਚ ਬੜੇ ਬੂਟੇ ਡੈਮੇਜ ਹੋਏ ਨੇ ਸਾਡੇ।
ਜੀ ਜੀ। ਹਾਂਜੀ ਹਾਂ। ਹਾਂ। ਅੱਛਾ, ਇਸੇ ਤਰ੍ਹਾਂ ਕੁਝ ਗ੍ਰਾਫਟਿੰਗ ਵਾਲੇ ਹੁੰਦੇ ਆ, ਪਿਉਂਦ ਲਗਾਉਂਦੇ ਆ, ਉਹਦਾ ਵੀ ਕੀ ਮੌਸਮ ਹੁੰਦਾ ਜੀ?
ਤੇ ਦੇਖੋ ਕੁਦਰਤ ਹੈ, ਇਹ 'ਚ ਆਪਾਂ ਕਰਨੀ। ਹਾਂ, ਪਿਉਂਦ ਜਿਹੜੀ ਹੈਗੀ ਆ ਉਹਦੇ ਦੋ ਸੀਜ਼ਨ ਨੇ ਕਰਨ ਦੇ, ਇੱਕ ਤਾਂ ਜਨਵਰੀ ਫਰਵਰੀ ਦੇ ਵਿੱਚ ਹੁੰਦੀ ਆ ਉਹ, ਇੱਕ ਹੋਊਗੀ ਅਗਸਤ ਸਤੰਬਰ ਦੇ ਵਿੱਚ, ਕਿਉਂਕਿ ਇਹ ਮੌਸਮ ਦੇ ਨਾਲ ਡਾਇਰੈਕਟ ਹੋਏਗਾ।
ਜੀ ਜੀ। ਠੀਕ ਹੈ ਜੀ।
ਜੇ ਹੁਣ ਆਪਾਂ ਗਰਮੀ 'ਚ ਕਰਨ ਬਹਿ ਜਾਈਏ ਪਿਉਂਦ ਚੱਲਦੀ ਨਹੀਂ।
ਕਿਉਂਕਿ ਨਾ ਬੰਦਾ ਕੀ ਆ, ਵੀਡੀਓ ਦੇਖਦਾ ਕਿਤੋਂ ਵੀ ਸਰਚ ਕਰਕੇ, ਫਿਰ ਉਹ ਕਰਨ ਬਹਿ ਜਾਂਦਾ, ਪਰ ਉਹਦਾ ਵੀ ਕੋਈ ਮੌਸਮ ਹੁੰਦਾ।
ਹਾਂ ਹਾਂ, ਨਾ ਨਾ, ਮੌਸਮ ਵੀ ਹੁੰਦਾ, ਬਾਕੀ ਟੈਕਨੀਕਲੀ ਹੁੰਦੀ ਆ, ਉਹ ਦਿਖਾ ਤਾਂ ਦਿੰਦੇ ਨੇ, ਪਰ ਉਹਦੇ ਵਿੱਚ ਕੁਝ ਬਰੀਕੀਆਂ ਹੁੰਦੀਆਂ ਨੇ।
ਹਾਂਜੀ। ਅੱਛਾ ਅੱਛਾ।
ਜਿਹੜੇ ਟੈਕਨੀਕਲ ਬੰਦੇ ਨੇ ਨਾ, ਉਹ ਜਦ ਦਿਖਾਉਂਦੇ ਨੇ, ਪਰ ਉਹ ਸੀਕ੍ਰੇਟ ਉਹਦੇ ਵਿੱਚ ਵੀ ਸੀਕ੍ਰੇਟ ਹੁੰਦਾ।
ਹਾਂਜੀ ਹਾਂ। ਜੀ ਜੀ।
ਆਮ ਬੰਦਾ ਐ ਨਹੀਂ ਵੀ ਟਾਹਣੀ ਕੱਢ ਕੇ ਫਸਾ ਤੀ ਚੱਲ ਪੂਨਾ।
ਅੱਛਾ, ਇਹਦਾ ਮਤਲਬ ਜਿਵੇਂ ਕੋਸ਼ਿਕਾਵਾਂ ਹੁੰਦੀਆਂ ਜਾਂ ਵੇਨਸ ਹੁੰਦੀਆਂ।
ਹਾਂ, ਮਤਲਬ ਉਹ ਹੁੰਦਾ ਉਹਦੇ ਵਿੱਚ ਨਾ ਵੀ ਉਹਦੇ ਵਿੱਚੋਂ ਏਅਰ ਕੱਢਣੀ ਚਾਹੀਦੀ ਆ, ਫਿਰ ਉਹਦਾ ਐਂਗਲ ਬਣਨਾ ਚਾਹੀਦਾ।
ਜੀ ਜੀ। ਹਾਂ ਅੱਛਾ, ਉਹ ਤੇ ਅਲੱਗ ਇੱਕ ਵੀਡੀਓ ਬਣ ਸਕਦੀ ਹੈ, ਹਨਾ ਜੀ?
It's a technical point. ਹਾਂ, ਤੇ ਸਾਡੇ ਨਾ ਅੱਗੇ ਮੈਂ ਜਦ ਪੜ੍ਹਾਉਂਦਾ ਹੁੰਦਾ ਸੀਗਾ ਸੱਤਵੀਂ ਦੇ ਵਿੱਚ ਇੱਕ ਚੈਪਟਰ ਸੀਗਾ ਵੀ ਬੂਟਿਆਂ ਦਾ ਵਾਧਾ ਕਿਵੇਂ ਕੀਤਾ ਜਾਂਦਾ, ਲਿੰਗੀ ਵਾਧਾ ਤੇ ਅਲਿੰਗੀ ਵਾਧਾ।
ਜੀ। ਹਾਂਜੀ ਹਾਂ, ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਤਾਂ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਗ੍ਰਾਫਟਿੰਗ ਕਰਕੇ ਦਿਖਾਉਂਦੇ ਹੁੰਦੇ, ਪ੍ਰੈਕਟੀਕਲ ਕਰਕੇ ਦਿਖਾਉਂਦੇ ਵੀ ਕਿੰਨੇ ਪ੍ਰਕਾਰ ਦੀ ਗ੍ਰਾਫਟਿੰਗ ਹੁੰਦੀ, ਜਿਵੇਂ ਟੀ ਬਡਿੰਗ ਹੋ ਗਈ, ਛੱਲਾ ਵਿਧੀ ਹੋ ਗਈ ਹੈ ਜੀ, ਫਾਨਾ ਵਿਧੀ ਹੋ ਗਈ, ਐਨਾਰਚਿੰਗ ਹੋ ਗਈ।
ਹਾਂ, ਪ੍ਰੈਕਟੀਕਲ ਕਰਕੇ ਹੈ ਜੀ। ਹਾਂ। ਅਸੀਂ ਵੀ ਕੀਤੀ ਹੈ। ਜੀ ਜੀ। ਹੂੰ।
ਮਤਲਬ ਹਰ ਬੂਟੇ ਦੇ ਵਿੱਚ ਜਿਹੜੀ ਹੁੰਦੀ ਆ ਵੈਰਾਈਟੀ ਦੇ ਵਿੱਚ ਵੱਖ ਵੱਖ ਕਿਸਮ ਦੀ ਜਿਹੜੀ ਹੈਗੀ ਆ ਗ੍ਰਾਫਟਿੰਗ ਕੀਤੀ ਜਾਂਦੀ।
ਵਾਹ ਜੀ, ਕਿਉਂਕਿ ਨਾ ਅਸੀਂ ਜਦੋਂ ਵਿਦਿਆਰਥੀ ਸੀ, ਅਸੀਂ ਇਹ ਚੀਜ਼ਾਂ ਕਰਕੇ ਦੇਖੀਆਂ ਉਦੋਂ ਅਧਿਆਪਕ ਜਦੋਂ ਕਰਾਉਂਦੇ ਸਨ।
ਹਾਂਜੀ ਹਾਂਜੀ,
ਇਹ ਵਿਸ਼ਾ ਇੱਕ ਵੱਖਰਾ ਇੰਟਰਸਟ ਰੱਖਦਾ ਹੈ। ਤੇ ਹੁਣ ਡਾਕਟਰ ਸਾਹਿਬ ਗੱਲ ਕਰੀਏ ਬੂਟੇ ਜਿਹੜੇ ਆਪਾਂ ਕੀ ਐਪਲ ਦੇ ਬਾਰੇ ਕਈ ਤਰ੍ਹਾਂ ਦੇ ਮਨ ਵਿੱਚ ਭਰਮ ਹੁੰਦੇ ਆ, ਸੇਬ ਹੋ ਜਾਂਦਾ ਪੰਜਾਬ 'ਚ?
ਬੜਾ ਈਜ਼ੀਲੀ ਹੁੰਦਾ ਜੀ, ਸਾਡੇ ਨਰਸਰੀ ਦੇ ਵਿੱਚ ਲੱਗੇ ਹੋਏ ਸੀਗੇ।
ਅੱਛਾ ਜੀ।
ਹਾਂ, ਮੈਂ ਸਟੇਟਸ ਤੇ ਵੀ ਪਾਉਂਦਾ ਰਿਹਾ, ਵੀਡੀਓਜ਼ ਪਾਈਆਂ ਸੀ ਮੈਂ।
ਠੀਕ ਹੈ ਜੀ।
ਸੋ ਕਿਉਂਕਿ ਹੁਣ ਇਹ ਜਿਹੜੀਆਂ ਵੈਰਾਈਟੀਆਂ ਨੇ ਲੋ ਚਿਲ ਵੈਰਾਈਟੀਜ਼ ਨੇ।
ਠੀਕ ਹੈ ਜੀ।
ਲੋ ਚਿਲ ਦਾ ਮਤਲਬ ਕਿ ਇਹਨਾਂ ਨੂੰ ਘੱਟ ਮਤਲਬ ਕਿ ਠੰਡ ਦੀ ਲੋੜ ਆ, ਆਪਣੇ ਕਲਾਈਮੇਟ ਦੇ ਵਿੱਚ ਇਹ ਹੋ ਜਾਂਦੀਆਂ ਨੇ।
ਓਕੇ। ਜੀ
ਇਹਨਾਂ ਦੇ ਵਿੱਚ ਜਿਵੇਂ ਕੁਝ ਵੈਰਾਈਟੀਆਂ ਹੈਗੀਆਂ ਨੇ, ਇੱਕ ਐਨਾ ਜਿਹੜੀ ਰੈੱਡ ਹੁੰਦਾ, ਇੱਕ ਉਹਨੇ ਡੋਰਸੈਟ, ਇੱਕ ਹਰਮਨ 99 ਹੋ ਗਿਆ, ਮਾਈਕਲ ਹੋ ਗਈ ਤੇ ਆਪਣਾ ਸਵੀਟ ਟ੍ਰੋਪੀਕਲ ਹੋ ਗਈ।
ਜੀ। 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 ਜੀ।
ਇਹ ਚਾਰ ਪੰਜ ਕਿਸਮਾਂ ਨੇ ਜਿਹੜੀਆਂ ਆਪਣੇ ਇਸ ਰੀਜਨ ਦੇ ਵਿੱਚ ਆਸਾਨੀ ਨਾਲ ਹੋ ਜਾਂਦੀਆਂ ਨੇ। ਤਾਂ ਕੁਛ ਮਤਲਬ ਕਿ ਬਾਗ ਪੁਰਾਣੇ ਲੱਗੇ ਹੋਏ ਨੇ, ਤਾਂ ਉਹ ਬੜੀ ਸਫਲਤਾਪੂਰਵਕ ਨੇ ਜਿਹੜੇ ਉਹ ਚੱਲ ਰਹੇ। ਹਾਲਾਂਕਿ PAU ਨੇ ਪਿਛਲੇ ਸਾਲ ਇਹਦੀ ਰਿਕਮੈਂਡੇਸ਼ਨ ਦਿੱਤੀ ਆ।
ਜੀ ਜੀ।
ਬਟ ਇਸ ਤੋਂ ਪਹਿਲਾਂ ਵੀ ਜਿਹੜੇ ਅਗਾਂਹ ਵਧੂ ਕਿਸਾਨ ਨੇ ਉਹ ਇਹਦੀ ਖੇਤੀ ਕਰ ਰਹੇ ਨੇ।
ਜੀ, ਜ਼ਿਆਦਾਤਰ ਇਹ ਹੁੰਦਾ ਮੇਰੇ ਖਿਆਲ 'ਚ ਵੀ ਲੋਕਾਂ ਨੇ ਮੋਟਰ ਤੇ ਲਾਉਣਾ ਹੁੰਦਾ ਹੈ, ਘਰੇ ਲਾਉਣਾ ਹੁੰਦਾ ਹੈ, ਪਰਸਨਲ ਦੋ ਚਾਰ ਬੂਟੇ, 10 ਬੂਟੇ ਤੱਕ ਦੀ ਕਪੈਸਿਟੀ ਵਾਲੇ ਮੇਰੇ ਖਿਆਲ 'ਚ ਗਾਹਕ ਜ਼ਿਆਦਾ ਹੁੰਦੇ ਆ ਤੇ ਬਾਗ ਵਾਲੇ ਘੱਟ ਹੁੰਦੇ ਆ ਨਾ ਜੀ?
ਜੀ ਜੀ।
ਤੇ ਕੀ ਬਾਗਬਾਨੀ ਵੱਲ ਨੂੰ ਅਸੀਂ ਨਹੀਂ ਤੁਰ ਰਹੇ? ਉਹਦੇ ਵਿੱਚ ਕੀ ਅੜਚਣ
ਹੁਣ ਤੁਰ ਰਹੇ ਨੇ ਜੀ। ਮਤਲਬ ਕਿ ਮੇਰੇ ਕੋਲ ਕੱਲ੍ਹ ਹੀ ਆਏ ਸੀਗੇ ਮੁੱਲਾਂਪੁਰ ਤੋਂ।
ਜੀ।
ਉਹ ਕਹਿੰਦੇ ਵੀ ਸਾਡਾ ਮਤਲਬ ਵਿਚਾਰ ਹੈਗਾ ਵੀ ਅਸੀਂ ਝੋਨੇ ਚੋਂ ਨਿਕਲ ਕੇ 1-2 ਏਕੜ ਨੇ ਜਿਹੜੇ
ਠੀਕ ਹੈ ਜੀ।
ਬਾਗ ਦੇ ਅੰਡਰ ਲਈਏ।
ਠੀਕ ਹੈ ਜੀ।
ਤੇ ਬਹੁਤ ਸਾਰੇ ਸਾਡੇ ਕੋਲ ਆਉਂਦੇ ਨੇ ਤੇ ਕਰ ਵੀ ਰਹੇ ਨੇ। ਕੋਈ 1 ਏਕੜ ਲਾ ਰਿਹਾ, ਕੋਈ 2 ਏਕੜ ਲਾ ਰਿਹਾ। ਹੁਣ ਅੱਜ ਹੀ ਰੀਸੈਂਟਲੀ ਮੇਰੇ ਕੋਲ ਆਏ ਸੀਗੇ, ਉਹਨਾਂ ਦੀ ਰਿਹਾਇਸ਼ ਪਟਿਆਲੇ ਆ, ਪਿੰਡ ਭੁੰਮਸੀ ਆ।
ਜੀ।
ਤੇ ਉਹਨਾਂ ਮੇਰੇ ਖਿਆਲ ਮੈਂ 2 ਕੁ ਮਹੀਨੇ ਪਹਿਲਾਂ ਆਏ ਸੀਗੇ।
ਜੀ ਜੀ।
ਉਹ ਕਹਿੰਦੇ, "ਸਰ, ਮੈਂ ਤੁਹਾਡੀ ਵੀਡੀਓ ਦੇਖ ਕੇ ਆਇਆ ਤੇ ਵੀ ਮੈਂ ਬਾਗ ਲਗਾਉਣਾ।"
ਜੀ।
ਫਿਰ ਉਹਨੂੰ ਪਲੈਨਿੰਗ ਦੱਸੀ, ਫਿਰ ਟੋਏ ਪੱਟਣ ਦਾ ਤਰੀਕਾ ਦੱਸਿਆ, ਸਾਰਾ ਕੁਝ। ਹੁਣ ਉਹ ਕਹਿੰਦੇ ਸਾਡਾ ਕੁਝ ਰੈਡੀ ਆ।
ਜੀ।
ਹੁਣ ਅੱਜ ਮੈਨੂੰ ਬੂਟੇ ਨੋਟ ਕਰਾ ਕੇ ਗਏ ਨੇ।
ਠੀਕ ਹੈ।
ਤੇ ਉਹ ਕਹਿੰਦੇ ਵੀ ਅਸੀਂ ਥੋੜ੍ਹੇ ਦਿਨ ਤੱਕ ਪੌਦੇ, ਉਹਨਾਂ ਨੇ ਮਤਲਬ ਕਿ 125 ਬੂਟੇ ਤਾਂ ਅਮਰੂਦ ਦੇ ਲਾਉਣੇ ਆ ਹਿਸਾਰ ਸਫੈਦੇ ਦੇ, ਬਾਕੀ ਮਿਕਸ ਲਾਉਣਾ।
ਜੀ। ਜੀ, ਆਪਣਾ ਟੈਲੀਫੋਨ ਨੰਬਰ ਇੱਕ ਵਾਰ ਬੋਲ ਕੇ ਦੱਸ ਦਿਓ, ਅਸੀਂ ਸਕਰੀਨ ਤੇ ਵੀ ਦੇਵਾਂਗੇ ਤਾਂ ਕਿ ਜ਼ਿਆਦਾ ਜਾਣਕਾਰੀ ਲਈ ਦਰਸ਼ਕ ਤੁਹਾਡੇ ਨਾਲ ਸੰਪਰਕ ਕਰ ਸਕਣ।
ਹਾਂ, ਬਿਲਕੁਲ ਜੀ। ਸੋ ਪਿਆਰੇ ਦਰਸ਼ਕੋ, ਮੇਰਾ ਟੈਲੀਫੋਨ ਨੰਬਰ ਹੈ 9815180280, Nature View Nursery Farm, Dhuri Malerkotla road, ਪਿੰਡ ਸੰਘਾਲਾ, ਜ਼ਿਲ੍ਹਾ ਮਲੇਰਕੋਟਲਾ।
ਜੀ ਦੋਸਤੋ, ਹੁਣ ਅਗਲੀ ਵੀਡੀਓ 'ਚ ਮਿਲਾਂਗੇ, ਉਸ ਵਿੱਚ ਆਪਾਂ ਦੇਖਾਂਗੇ ਕਿ ਇਸ ਮੌਸਮ ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਫਲਾਂ ਵਾਲੇ ਬੂਟੇ ਲਗਾ ਸਕਦੇ ਹੋ, ਉਹਦੇ ਲਈ ਕੀ ਰਿਕੁਆਇਰਮੈਂਟ ਹੁੰਦੀ ਹੈ, ਉਹ ਦੱਸਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।